ਠੀਕ ਆ। ਤੇ ਮਾਡਲ ਕਿੰਨਾ ਜੀ ਇਹ?
99 ਵੀਰੇ।
99 ਮਾਡਲ ਆ। ਰੰਗ ਦਾ ਕਿਵੇਂ ਆ ਜੀ?
ਰੰਗ ਦਾ ਓਰੀਜਨਲ ਆ ਵੀਰੇ, ਸੋ ਮਾੜੀ ਟੱਚਿੰਗ ਜੀ ਕਰੀ ਆ ਵੀਰੇ ਸੋ ਦੀ।
ਠੀਕ ਆ। ਬਾਈ ਕਹਿੰਦੇ ਥੋੜੀ ਕਰੀ ਆ।
ਹਾਂ ਹਾਂ
ਤੇ ਪੈਰਦਾਨੇ ਚੈੱਕ ਕਰਾ ਦੇ, ਪੰਪ ਪੰਪ ਚੈੱਕ ਕਰਾ ਦੇ ਉਧਰੋਂ।
ਹਾਂ, ਡਬਲ ਕਲੱਚ ਆ, 1999 ਮਾਡਲ ਆ, 60 ਫਾਰਮ ਹੈ।
ਟਾਇਰ ਕਿੰਨੇ ਪੈਸੇ ਕਿੰਨੇ? ਠੀਕ ਆ।
ਠੀਕ ਹੈ ਨਾ, ਟਾਇਰ 70 ਪੈਸੇ ਨੇ ਚਾਰੇ।
ਠੀਕ ਆ ਜੀ। ਤੇ ਇਧਰੋਂ ਬੱਬੀ ਚੈੱਕ ਕਰਾ ਦੇ ਇੱਕ ਵਾਰ।
ਤੇ ਟਰੈਕਟਰ ਬਾਕੀ ਸਾਫ। ਹਾਂਜੀ, ਉਹ ਸਾਰਾ ਦਿਖਾ ਦੇ।
ਤੇ ਪੰਜਾਬ ਦਾ ਨੰਬਰ ਆ ਬਾਈ?
ਨੰਬਰ ਪੰਜਾਬ ਬਾਈ।
ਠੀਕ ਆ।
ਹਾਂਜੀ,
ਤੇ ਪੰਪ ਕੰਨੀ ਚੈੱਕ ਕਰਾ ਦੇ। ਚਲਾਈ ਚਲੂਈ ਚ ਕਿਵੇਂ ਆ ਬਾਈ?
ਜਮਾ ਐਨ ਸਿਰਾ ਬਾਈ ਯਾਰ।
ਠੀਕ ਆ।
ਹਾਂ,
ਤੇ ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਤਾਂ 1,80,000 ਰੁਪਇਆ ਬਾਈ,
ਤੇ ਮਾਣ ਤਾਣ?
1,60,000 ਦਾ ਜੀ।
ਠੀਕ ਆ।
ਤੁਹਾਡੀ ਵੀਡੀਓ ਦੇਖ ਕੇ ਉਹ ਤਾਂ 5000 ਹੋਰ ਘੱਟ ਦੇ ਹੋਰ ਦਾ।
ਲੈ ਬਾਈ, 5000 ਬਾਈ ਕਹਿੰਦੇ ਹੋਰ ਘੱਟ ਕਰ ਦਾਂਗੇ।
ਠੀਕ ਹੈ ਨਾ।
ਤੇ ਸੋਨਾਲੀਕਾ ਲਿਆਂਦਾ ਆਪਾਂ DI 60 RX, Sikandar ਕਹਿ ਦਿੰਦੇ ਆ ਬਾਈ। ਮਾਡਲ ਕਿੰਨਾ ਬਾਈ?
ਮਾਡਲ 2023।
2023 ਮਾਡਲ ਆ। ਟਾਇਰ ਤਾਂ ਚੈੱਕ ਕਰਾ ਲਿਆ ਆਪਾਂ, ਕਹਿਣ ਦੀ ਲੋੜ ਹੀ ਨਹੀਂ, ਜਮਾ ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਹੀ ਨੇ ਬਾਈ, 95 ਪੈਸੇ ਕਹਿ ਲਾ, 98 ਪੈਸੇ ਕਹਿ ਲਾ, 200 ਘੰਟੇ ਚੱਲਿਆ ਹੋਇਆ ਨਾਲ ਸਾਰਾ ਹੀ।
ਹਾਂ, 200 ਘੰਟੇ ਚੱਲਿਆ ਪਿਆ ਆ। ਆ ਚੈੱਕ ਕਰਾ ਦੇ ਵੇਟ, ਨਾਲ ਦੇ ਵੇਟ ਆ ਬਾਈ।
ਵੇਟ ਬੂਟ ਸਾਰਾ ਕੁਝ ਨਾਲ ਹੈ, ਚੇਂਜਰ ਗੇਅਰਾਂ ਵਾਲਾ ਹੈ।
ਚੇਂਜਰ ਗੇਅਰਾਂ ਵਾਲਾ। ਠੀਕ ਆ ਜੀ।
ਹਾਂ, 3 ਸਪੀਡ ਹੈ।
3 ਸਪੀਡ ਆ। ਤੇ ਇਧਰੋਂ ਲਿੰਕਾਂ ਲੁੰਕਾਂ ਚੈੱਕ ਕਰਾ ਦੇ। ਤੇ ਇਧਰੋਂ ਠੀਕ ਆ।
ਹੂੰ ਸਾਰਾ ਚੱਲੇ ਨਹੀਂ ਟਰੈਕਟਰ ਬਾਈ ਕੁਝ ਵੀ, ਸਾਰਾ ਚਾਰ ਸਪੇਰੇ ਘੁਮਾ ਕੇ ਦਿਖਾ ਦੇ।
ਤੇ ਓਨਰ ਬਾਈ ਕਿੰਨਵੇਂ ਆ ਇਹ?
ਨਵਾਂ ਟਰੈਕਟਰ ਆ ਸਾਰੇ ਸੀਲ ਓਨਰ ਪਹਿਲੇ ਹੀ ਆ ਵੀਰੇ, ਫਸਟ ਓਨਰ ਹੀ ਆ।
ਫਸਟ ਓਨਰ ਆ। ਠੀਕ ਆ।
ਹਾਂ, ਸੀਲਾਂ ਸੂਲਾਂ ਸਾਰੀਆਂ ਉਵੇਂ ਹੀ ਪਈਆਂ ਨੇ ਆ, ਜਿਹੜੇ ਏਜੰਸੀ ਵੱਲੋਂ ਸੀਲਾਂ ਸੂਲਾਂ ਦੀਆਂ ਆ ਸਾਰੀਆਂ ਸੀਲਾਂ।
ਪੰਜਾਬ ਹੀ ਨੰਬਰ ਆ ਨਾ ਬਾਈ? ਇਧਰ ਆਇਆ ਬੱਬੀ, ਚੈੱਕ ਕਰਾ ਜਾ, ਉਹ ਸੀਲਾਂ ਦੇਖ ਲਾ ਨਾਲ।
ਹਾਂ,
ਠੀਕ ਆ। ਤੇ ਚਲਾਈ ਚਲੂਈ ਤਾਂ ਓਕੇ ਆ।
ਜਮਾ ਸਿਰੇ ਹੀ ਆ ਬਾਈ, 200 ਘੰਟਾ ਚੱਲਿਆ ਰੇ ਨਾਲ ਯਾਰ, ਮੀਟਰ ਚੈੱਕ ਕਰਾ ਕੇ ਲੈ।
ਠੀਕ ਆ, ਠੀਕ ਆ, ਠੀਕ ਆ। ਤੇ ਕੀ ਡਿਮਾਂਡ ਕਰਦੇ ਹੋ ਬਾਈ?
7,25,000 ਰੁਪਇਆ ਬਾਈ,
7,25,000। ਮੌਕੇ ਤੇ ਮਾਣ ਤਾਣ ਬਾਈ?
7 ਲੱਖ ਰੁਪਇਆ ਦੇ ਦਾਂਗੇ ਬਾਈ।
ਸਹੀ 7 ਲੱਖ ਦਾ ਬਾਈ ਕਹਿੰਦੇ ਦੇ ਦਾਂਗੇ। ਠੀਕ ਆ।
ਹਾਂਜੀ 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 ਹਾਂਜੀ,
ਚੇਂਜਰ ਉਧਰੋਂ ਗੇਅਰ ਵੀ ਚੈੱਕ ਕਰਾ ਦੇ ਬੱਬੀ ਇੱਕ ਵਾਰ ਅੰਦਰ ਜਾ,
ਕਰਾ ਦੇ, ਕਰਾ ਦੇ, ਮੀਟਰ ਕੋਲੋਂ ਕਰਾ ਦੇ, ਕੋਈ ਚੱਕਰ।
ਮੀਟਰ ਬੂਟਰ ਚੈੱਕ ਕਰਾ ਦੇ, ਬਾਕੀ ਅੰਦਰੋਂ ਚੈੱਕ ਕਰਾ ਦੇ, ਇਧਰੋਂ ਚੈੱਕ ਕਰਾ ਦੇ। ਤੇ ਆਜੋ। ਲਓ ਬਾਈ, ਹੁਣ ਆਪਾਂ ਅਰਜਨ ਲਿਆਂਦਾ ਬਾਈ 605 ਮੈਂ ਟਰੈਕਟਰ ਆ। ਤੇ ਕਿੰਨਾ ਮਾਡਲ ਆ ਬਾਈ ਇਹ?
14 ਮਾਡਲ ਆ ਬਾਈ।
14 ਮਾਡਲ ਆ।
ਹਾਂਜੀ, ਰੀਜਨਲ ਬਾਈ ਸਾਰਾ ਬਿਲਕੁਲ ਫੁੱਲ।
ਰੰਗ ਦਾ ਕਿਵੇਂ ਆ ਬਾਈ? ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਪਈ ਆ ਬਾਈ?
95 ਪੈਸੇ ਟਾਇਰ ਮੰਗ ਲੈਨੇ ਵੀਰੇ, ਅਗਲੇ ਟਾਇਰ ਹੈਗੇ 75 80 ਪੈਸੇ, ਵੱਡੇ ਟਾਇਰ ਪਏ।
ਹਾਂਜੀ, ਠੀਕ ਹੈ। ਤੇ ਇਧਰੋਂ ਟੂਬਾ ਡੱਬਾ ਚੈੱਕ ਕਰਾ ਦੇ, ਲਿੰਕਾ ਚੈੱਕ ਕਰਾ ਦੇ ਬੱਬੀ ਚਾਰੇ ਪਾਸੇ।
ਕਰਾ ਦੇ, ਕਰਾ ਦੇ ਵੀਰੇ, ਕਰਾ ਦੇ, ਚੈੱਕ ਕਰਾ ਦੇ।
ਚਲਾਈ ਚਲੂਈ ਚ ਕਿਵੇਂ ਆ ਬਾਈ?
ਮਹਾ ਸਿਰਾ ਬਾਈ, ਜਮਾ ਸਾਫ ਟਰੈਕਟਰ ਆ।
ਓਕੇ ਕੰਮ।
ਹਾਂਜੀ ਹਾਂਜੀ ਬਾਈ, ਮੈਂ ਤਾਂ ਵੀਰੇ ਚੇਂਜਰ ਵਾਲਾ ਇਹ।
ਠੀਕ ਹੈ। ਤੇ ਇਹ ਚੇਂਜਰ ਗੇਅਰ ਆ ਬੱਬੀ, ਇਧਰੋਂ ਚੈੱਕ ਕਰਾ ਦੀ ਚੇਂਜਰ ਗੇਅਰ।
ਹਾਂਜੀ, ਕਰਾ ਦੇ, ਕਰਾ ਦੇ, ਕਰਾ ਦੇ। ਕੋਈ ਭਰਤ ਨਹੀਂ ਚੱਲਿਆ, ਜ਼ਿਮੀਂਦਾਰਾਂ ਕੋਲੇ ਖੇਤੀਬਾੜੀ ਤੇ ਚੱਲਿਆ ਹੋਇਆ।
ਠੀਕ ਆ। ਤੇ ਕੀ ਡਿਮਾਂਡ ਕਰਦੇ ਹੋ ਬਾਈ?
4,45,000
ਠੀਕ ਆ। ਓਨਰ ਕਿੰਨਵੇਂ ਕਿਹਾ ਬਾਈ?
ਫਸਟ ਬਾਈ,
ਫਸਟ ਓਨਰ ਆ। ਤੇ ਹੁਣ ਲਿਆਂਦਾ ਬਾਈ ਸੋਨਾਲੀਕਾ DI 750 RX ਕਹਿ ਦਿੰਦੇ ਆ। ਚੈੱਕ ਕਰਾਏ।
3 ਸਪੀਡ, ਮਾਡਲ ਹੈ 13, 3 ਸਪੀਡ।
ਮਾਡਲ ਕਿੰਨਾ ਜੀ? 3 ਸਪੀਡ ਆ ਇਹ? 3 ਸਪੀਡ ਦਾ ਟਰੈਕਟਰ। ਚੱਲ ਚਲਾਵੇ ਤਾਂ ਕਿਵੇਂ ਆ ਬਾਈ?
ਸਹੀ ਹੈ ਬਈ, ਸਹੀ।
ਓਕੇ।
ਹਾਂਜੀ ਹਾਂਜੀ,
ਜੇ ਟਾਇਰਾਂ ਦੀ ਗੱਲ ਕਰੀ, ਕਿੰਨੇ ਪੈਸੇ ਟਾਇਰ ਪਾਏ ਆ?
ਟਾਇਰ ਬਈ ਮਗਰਲੇ ਹੈਗੇ ਆ 85 ਪੈਸੇ ਟਾਇਰ ਤੇ ਅਗਲੇ 80 ਪੈਸੇ ਟਾਇਰ ਹੈਗੇ।
ਠੀਕ ਆ, ਠੀਕ ਆ। ਤੇ ਰੰਗ ਦਾ ਕਿਵੇਂ ਸਾਰਾ?
ਰੀਜਨਲ ਸਾਰਾ A to Z ਜੈਨੂਅਨ ਟਰੈਕਟਰ ਲੈਨੇ ਬਈ ਆਪਾਂ ਸਾਰੇ।
ਸਾਰਾ ਰੰਗ ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਇਹ ਵੀ ਓਨਰ ਫਸਟ ਆ ਬਾਈ?
ਇਹ ਵੀਰੇ ਹੈਗਾ ਸੈਕਿੰਡ।
ਸੈਕਿੰਡ ਓਨਰ ਆ।
ਹਾਂਜੀ।
ਕੀ ਡਿਮਾਂਡ ਕਰਦੇ?
ਪਾਸਿੰਗ ਪਈ ਆ ਬਾਈ, 29 ਤੱਕ ਪਾਸਿੰਗ ਪਈ ਆ ਜੀ।
ਪਾਸਿੰਗ ਪਈ ਆ 29 ਤੱਕ।
ਸਾਰੇ ਟਰੈਕਟਰਾਂ ਦੀ ਪਾਸਿੰਗ ਆਪਣਾ ਜਿੰਨੇ।
ਠੀਕ ਆ, ਜਿੰਨੇ ਟਰੈਕਟਰ ਤੁਹਾਨੂੰ ਦਿਖਾਇਆ ਬਾਈ, ਬਾਈ ਕਹਿੰਦੇ ਸਾਰਿਆਂ ਦੀ ਪਾਸਿੰਗ ਪਈ ਹੈ।
ਹਾਂ ਹਾਂ
ਕੀ ਡਿਮਾਂਡ ਕਰਦੇ ਬਾਈ?
ਹਾਂਜੀ। ਡਿਮਾਂਡ ਬਾਈ 4,05,000 ਰੁਪਇਆ।
4,05,000।
75,000 ਟਰੈਕਟਰ ਦੇ ਦਾਂਗੇ। ਹਾਂ ਨਾ।
75,000 ਦਾ ਬਾਈ ਕਹਿੰਦੇ ਦੇ ਦਾਂ।
ਹਾਂ, 3,75,000।
ਠੀਕ ਆ ਬਾਈ।
21 ਮਾਡਲ ਬਾਈ।
21 ਮਾਡਲ ਆ, ਉੱਚਾ ਮਾਡਲ ਆ ਬਾਈ।
ਹਾਂਜੀ।
ਪੇਂਟ ਦਾ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਓਰੀਜਨਲ ਹੀ ਆ।
ਸਾਰਾ ਫੁੱਲ ਰੀਜਨਲ ਆ ਬਾਈ।
ਤੇ ਟਾਇਰਾਂ ਦੇ ਕਿੰਨੇ ਪੈਸੇ ਟਾਇਰ ਪਏ ਬਾਈ?
ਟਾਇਰ ਬਾਈ ਹੈਗੇ ਨੇ ਸਹੀ 70 ਪੈਸੇ। ਬਾਕੀ ਮਗਰਾੜ ਮਰੂੜ ਚੈੱਕ ਕਰਾ ਦੇ ਸਾਰੇ ਰੀਜਨਲ ਆ।
ਠੀਕ ਆ। ਆ ਇਧਰੋਂ ਚੈੱਕ ਕਰਾ, ਚ ਰੀਟ ਵੀ ਨਹੀਂ ਹੈਗੀ ਰਿਮਾਂ ਤੇ ਬਾਈ।
ਹੂੰ
ਬਾਕੀ ਮਰਾੜ ਚੈੱਕ ਕਰਾ ਦੇ ਬੱਬੀ ਅੰਦਰੋਂ, ਇਧਰੋਂ ਕਰਾ ਦੇ।
ਹੂੰ। ਸਾਰੇ ਅੰਦਰੋਂ ਪਿੱਛੋਂ ਖਾਲੇ ਸਾਰੇ।
ਥੋੜੇ ਮਤਲਬ ਟਾਈਮ ਟਰਾਲੀ ਪਾਈ ਹੋਣਾ ਇੱਕ ਦੋ ਦਿਨ ਬਈ।
ਹਾਂ, ਇੱਕ ਦੋ ਦਿਨ ਪਾਈ ਆ ਉਹ ਬਾਈ, ਸੈੱਟ ਜੀ ਕਰਨਾ ਪੈਂਦਾ ਲਾਜ਼ਮੀ।
ਠੀਕ ਆ, ਠੀਕ ਆ।
ਹਾਂਜੀ।
ਤੇ ਉਹ ਹੁੱਕ ਚੈੱਕ ਕਰ ਸਕਦੇ ਹੋ, ਰੰਗ ਹਜੇ ਤੱਕ ਲਿਆ ਨਹੀਂ ਬਾਈ। ਤੇ ਕਿੰਨੇ ਘੰਟੇ ਚੱਲਿਆ ਵਾ ਲੱਗਦਾ ਬਾਈ ਇਹ?
ਸਾਰਾ ਉਵੇਂ ਹੀ। ਇਹ ਵੀਰੇ 2500 ਘੰਟਾ ਚੱਲਿਆ ਹੋਇਆ।
2500 ਘੰਟਾ ਬਾਈ ਕਹਿੰਦੇ ਚੱਲਿਆ ਵਾ ਟਰੈਕਟਰ। ਠੀਕ ਆ, ਚੱਲ ਚਲਾਵੇ ਦਾ ਪੂਰਾ ਓਕੇ ਆ। ਓਨਰ ਕਿੰਨੇ ਆ ਬਾਈ ਇਹ?
ਇਹ ਓਨਰ ਹੈਗਾ ਵੀਰੇ ਫਸਟ।
ਤੇ ਆਓ ਵਿੱਚੋਂ ਚੈੱਕ ਕਰਾ ਦੋਗੇ ਆ?
ਹਾਂਜੀ ਹਾਂਜੀ, ਖੋਲ ਲਓ, ਖੋਲ ਲਓ ਵੀਰੇ, ਖੋਲ ਲਓ।
ਸੋ ਆ ਅੰਦਰੋਂ ਚੈੱਕ ਕਰ ਲਾ।
ਨਵਾਂ ਟਰੈਕਟਰ ਬਾਈ
ਠੀਕ ਆ, ਰੈਗੂਲੇਟਰ ਚੈੱਕ ਕਰ ਲਾ, ਹਜੇ ਤੱਕ ਆ ਪਈਆਂ ਬਾਈ ਏਜੰਸੀ ਵੱਲੋਂ ਜਿਹੜੀਆਂ ਆਉਂਦੀਆਂ।
ਸਾਰਾ ਉਵੇਂ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਡਿਮਾਂਡ ਬਾਈ ਇਹਦੀ ਹੈਗੀ ਆ 6,60,000 ਰੁਪਿਆ।
6,60,000। ਮੌਕੇ ਤੇ ਬਾਈ?
ਮੌਕੇ ਤੇ ਵੀਰੇ ਦੇ ਦਾਂਗੇ ਆਪਾਂ ਟਰੈਕਟਰ, ਇੱਕੋ ਹੀ ਗੱਲ।
ਠੀਕ ਆ।
ਆਪਾਂ ਤੁਹਾਡੇ ਕਰਕੇ 6.25 ਲੱਖ ਰੁਪਇਆ।
ਸਵਾ ਛੇ ਲੱਖ ਦਾ ਬਈ ਜਿਹੜਾ ਵੀਡੀਓ ਦੇਖ ਕੇ ਆਊਗਾ। ਵੱਧ ਤੋਂ ਵੱਧ ਕਰ ਦੋ ਵੀਡੀਓ ਹੁਣ ਸ਼ੇਅਰ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਬਾਈ ਸੋਨਾਲੀਕਾ 730 ਕਿੰਨੇ ਮਾਡਲ ਹੈ?
15 ਮਾਡਲ ਬਾਈ।
15 ਮਾਡਲ ਆ। ਟਾਇਰ ਦਾ ਚੈੱਕ ਕਰ ਸਕਦੇ, ਜਮਾ ਨਵੇਂ ਵਾਂਗੂ ਟਾਇਰ ਪਾਇਆ।
90 ਪੈਸੇ ਟਾਇਰ ਆ ਬਾਈ।
ਚੱਲ ਚਲਾ ਵੀਰਾ ਕਿਵੇਂ ਆ ਬਾਈ?
ਬਾਈ ਜਮਾ ਐਨ ਓਕੇ ਜਮਾ, ਰਿੰਗ ਸਲੀਪਾਂ, ਤੇਲ ਤੂਲ ਸਾਰਾ ਕੁਝ ਬਾਲਿਆ ਹੋਇਆ।
ਠੀਕ ਆ। ਤੇ ਓਨਰ ਕਿੰਨੇ ਆ ਬਾਈ?
ਇਹੂ ਸੈਕਿੰਡ।
ਠੀਕ ਆ।
ਹਾਂਜੀ
ਤੇ ਆ ਰੰਗ ਰੁੰਗ ਚੈੱਕ ਕਰ ਸਕਦੇ ਹੋ, ਆ ਲਿੰਕਾ ਚੈੱਕ ਕਰਾ ਦੇ। ਠੀਕ ਆ।
ਹਾਂਜੀ।
ਤੇ ਪਾਸ ਇਹਦੇ ਬਾਈ ਉਹ ਪੰਜਾਬ ਨੰਬਰ ਆ ਬਾਈ?
ਪੰਜਾਬ ਪੰਜਾਬ ਵੀਰੇ, PB 19 ਬਰਨਾਲੇ ਦਾ ਨੰਬਰ ਆ।
Punjab number ਆ, ਬਰਨਾਲੇ ਦਾ ਹੀ ਨੰਬਰ ਆ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਡਿਮਾਂਡ ਤਾਂ ਵੀਰੇ ਇਹਦੀ ਯਾਰ 2.25 ਲੱਖ ਰੁਪਇਆ ਕਰਦੇ ਆ ਤੇ ਟਰੈਕਟਰ ਦੇ ਦਾਂਗੇ 1,85,000।
ਠੀਕ ਆ। 1,85,000 ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ।
ਹਾਂ।
ਇਧਰੋਂ ਪੰਪ ਕੰਨੀ ਚੱਕਰ ਆ ਜਾਵੇ। ਤੇ ਆਜੋ ਬਾਈ ਕਰਦੇ ਆ ਹੁਣ। ਮਾਡਲ ਕਿੰਨਾ ਬਾਈ ਇਹ?
1998 ਵੀਰੇ।
1998 ਮਾਡਲ ਆ ਟਰੈਕਟਰ ਆ। ਰੰਗ ਦਾ ਚੱਕਰ ਆ, ਸਾਰਾ ਓਰੀਜਨਲ ਹੀ ਲੱਗਦਾ ਲਗਭਗ।
ਹਾਂਜੀ ਹਾਂਜੀ, ਰੀਜਨਲ।
ਠੀਕ ਹੈ। ਤੇ ਟਾਇਰਾਂ ਕਿੰਨੇ ਪੈਸੇ ਪਏ ਬਾਈ?
ਟਾਇਰ ਵੀ ਮਗਲੇ ਤਾਂ ਜਮਾ ਹੀ ਨਵੇਂ ਨੇ, ਉਹਨਾਂ ਦਾ ਹਲੇ ਕੁਝ ਮਟਿਆ ਵੀ ਨਹੀਂ ਹੈਗਾ, ਚਾਹੇ ਜ਼ੂਮ ਕਰਕੇ ਕੈਮਰਾ ਦਿਖਾ ਦੇ।
ਠੀਕ ਆ। ਠੀਕ ਆ। ਇਧਰੋਂ ਚੈੱਕ ਕਰਾ ਦੇ ਬੱਬੀ ਟਾਇਰ ਨਾਲ।
ਆਹ ਚੀਜ਼ਾਂ ਸਾਰਾ ਹਲੇ ਉਵੇਂ ਹੀ ਹਲੇ 13 6 28 ਉੱਤੇ ਲਿਖਿਆ ਪਿਆ।
ਆ ਕੰਡੇ ਕੁੰਡੇ ਜੇ ਖੜੇ ਹੀ ਆ ਹਜੇ ਟਾਇਰਾਂ ਦੇ। ਠੀਕ ਆ। ਤੇ ਇਧਰੋਂ ਲਿੰਕਾ ਕੰਨੀ ਚੈੱਕ ਕਰਾਇਆ।
ਹਾਂ, ਇਹ ਸੈਕਿੰਡ ਬਈ।
ਓਨਰ ਕਿੰਨਾ ਬਾਈ ਇਹ? ਸੈਕਿੰਡ ਓਨਰ ਆ, ਪੰਜਾਬ ਦੀ ਨੰਬਰ ਆ ਹਨਾ।
ਹਾਂਜੀ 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 ਹਾਂਜੀ।
ਤੇ ਕੀ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦਾ 1,90,000 ਰੁਪਏ ਬਾਈ।
1,90,000 ਮੰਗਦੇ ਆ ਬਾਈ ਕਹਿੰਦੇ।
ਪੰਜਾਬ ਨੰਬਰ PB 13 Sangrur ਦਾ।
PB 13 Sangrur ਦਾ ਨੰਬਰ ਆ।
ਹਾਂਜੀ।
ਕਿੰਨੇ ਦਾ ਛੱਡ ਦੋਗੇ ਬਾਈ?
ਇੱਕੋ ਹੀ ਗੱਲ ਬਾਈ, 1,70,000 ਰੁਪਏ ਦਾ, ਤੁਹਾਡੀ ਵੀਡੀਓ ਦੇਖ ਕੇ ਆਊ ਤਾਂ।
ਇੱਕ 1 ਲੱਖ ਸੱਤ।
ਠੀਕ ਆ।
ਠੀਕ ਆ। 1,70,000 ਦੱਸਿਆ ਬਾਈ ਕਹਿੰਦੇ, ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਊ ਤੇ ਸ਼ੇਅਰ ਕਰਕੇ ਆਊਗਾ। ਤੇ ਬਸ ਬਾਈ, ਇੱਥੇ ਹੀ ਚੱਲ ਚਲਾ ਦੇ।
ਉਹ ਸੋਨਾਲੀਕਾ ਖੜਾ, ਉਹ ਵੀ ਦੇਖ, 2001 ਮਾਡਲ ਆ ਵੀਰੇ।
ਸੋਨਾਲੀਕਾ ਲਿਆਂਦਾ ਬਾਈ, 2001 ਮਾਡਲ ਆ।
ਹਾਂਜੀ।
ਚੱਲ ਚਲਾ ਵੀਰੇ, ਕਿਵੇਂ ਆ ਬਾਈ?
ਜਮਾ ਸਹੀ ਆ ਵੀਰੇ।
ਰੰਗ ਤਾਂ ਸਾਰਾ ਓਰੀਜਨਲ ਆ।
ਹੈ ਜੀ।
ਆ ਸੋ ਲਾਈ ਵੀ ਆ ਬਾਈ?
ਸੋ ਪਈ ਆ, ਸਾਰਾ ਕੁਝ ਘਰੇ ਪਿਆ ਵੀਰੇ।
ਪਈ ਆ ਘਰੇ ਬਾਈ ਕਹਿੰਦੇ ਪਈ ਆ।
ਸਾਰੀ ਸਾਫ ਸੁਥਰੀ ਆ।
ਹਾਂ, ਪੂਰੀ ਵਧੀਆ ਪਈ ਆ।
ਹਾਂਜੀ।
ਆ ਬਾਕੀ ਇਧਰੋਂ ਚੈੱਕ ਕਰਾ ਦੇ, ਲਿੰਕਾਂ ਲੁੰਕਾਂ ਕੰਨੀ ਚੈੱਕ ਕਰਾ ਦੇ। ਟਾਇਰ ਕਿੰਨੇ ਪੈਸੇ ਪਏ ਬਾਈ?
ਜਮਾਂ ਸਹੀ ਆ। ਟਾਇਰ ਵੀਰੇ ਇਹਦੇ ਹੈਗੇ ਹੈਗੇ ਸਹੀ ਅੱਧੇ।
ਠੀਕ ਆ।
ਹਾਂਜੀ।
ਤੇ ਇਹ ਵੀ ਪੰਜਾਬ ਨੰਬਰ ਆ ਨਾ?
ਪੰਜਾਬ ਨੰਬਰ, ਪੰਜਾਬ।
ਕੀ ਡਿਮਾਂਡ ਕਰਦੇ ਇਹਦੀ?
ਇਹ ਬਈ 1.5 ਲੱਖ ਰੁਪਇਆ ਦੇ ਦਾਂਗੇ।
1.5 ਲੱਖ ਦਾ। ਠੀਕ ਆ।
ਸੋਨਾਲੀਕਾ 50 ਵਾਲਾ।
50 ਦਾ ਸੋਨਾਲੀਕਾ, ਠੀਕ ਹੈ।
ਹਾਂਜੀ।
ਤੇ ਇੱਧਰ ਕਰ। ਤੇ ਬਾਈ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਆਇਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਈ ਇੱਕ ਵਾਰ ਨੰਬਰ ਬੋਲ ਦੋ ਉਹਦਾ।
62843 67988।
ਇੱਕ ਵਾਰ ਰਿਪੀਟ ਕਰ ਦਿਓ।
62843 67988।
ਠੀਕ ਆ। ਤੇ ਜਿੰਨੇ ਬਈ ਤੁਹਾਨੂੰ ਟਰੈਕਟਰ ਦਿਖਾਇਆ, ਫਾਰਮ ਟਰੈਕ ਦਿਖਾਤਾ, ਸੋਨਾਲੀਕਾ, ਅਰਜਨ ਦਿਖਾਤੀ, 855 ਦਿਖਾਤੀ, ਤੇ ਬਾਕੀ ਆਪਾਂ ਆਹ ਦਿਖਾਤਾ ਟਰੈਕਟਰ ਆ।
ਹਾਂਜੀ।
ਤੇ ਜਿਹੜੇ ਵੀਰ ਆ ਇਹ ਟਰੈਕਟਰ ਆ ਵੀਡੀਓ ਸ਼ੇਅਰ ਕਰਕੇ ਆਉਣਗੇ, ਬਾਈ ਕਹਿੰਦੇ ਪੂਰਾ ਮਾਣ ਤਾਣ ਕਰਾਂਗੇ ਫੁੱਲ। ਠੀਕ ਆ, ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।